ਜੀ ਬਾਈ ਜੀ, ਸਤਿ ਸ੍ਰੀ ਅਕਾਲ। ਲਓ ਜੀ, ਨੋਨੀ ਬਾਈ ਵੀ ਤਿਆਰ ਆ।
ਮੁੰਡਾ ਵੀ ਆ ਗਿਆ ਇਧਰੋਂ।
ਹਾਂ, ਲਓ ਬਾਈ, ਅਸੀਂ ਕਬੂਤਰੀ ਅੱਜ ਦੁਬਾਰਾ ਉਡਾਉਣ ਲੱਗੇ ਆ, ਦੂਜੇ ਦਿਨ ਅੱਜ।
ਇੱਕ ਮਿੰਟ, ਫੋਨ ਬੰਦ ਕਰਿਓ।
ਲਓ ਵੀਰੇ, ਇਹਨੂੰ ਛੱਡਦੇ ਆ ਭਰਾ ਹੁਣ ਆਪਾਂ, ਅੱਜ ਦੂਜਾ ਦਿਨ ਆ ਇਹਦਾ। ਹਾਂ, ਵਾਹਿਗੁਰੂ ਸਤਿਨਾਮ, ਮਾਲਕਾ ਭਲੀ ਕਰੀਂ। ਮੈਂ ਕਿਹਾ ਚਲੋ ਸਾਲੀ ਐਂ ਗੋਲੀ ਵਾਂਗੂ ਤਾਂ ਹੱਥ ਚੋਂ ਨਿਕਲਦੀ ਤੀ ਇਹ। ਆ ਗਈ, ਆ ਗਈ। ਲਿਆ ਬਾਈ, ਦੂਏ ਵੀ ਦੇਖ ਲਈਏ ਕਿਹੜਾ ਮਾੜਾ ਜਿਹਾ ਸਹੀ ਆ। ਇਹਨਾਂ ਨੂੰ ਬਦਾਮ ਕੱਲ੍ਹ ਲੇਟ ਪਏ ਨੇ ਬਾਈ, ਕੱਲ੍ਹ ਅਸੀਂ ਕਣਕ ਕੁਣਕ ਵਢਾਉਂਦੇ ਤਾਂ ਕਰਕੇ। ਬਾਈ ਕਣਕ ਵਢਾ ਕੇ ਆ ਗਿਆ, ਹੁਣ ਪੀਂਦਾ ਫਰੂਟੀ। ਚੱਕ ਓਏ।
ਬਸ।
ਪੀ ਲਾ ਥੋੜ੍ਹੀ ਜਿਹੀ, ਮੁਕਾ ਦੇ, ਮਾੜੀ ਜਿਹੀ ਤਾਂ ਰਹਿ ਗਈ। ਲੈ, ਰੀਅਲ ਜੂਸ ਕੀ ਮਿਕਸ ਫਰੂਟ। ਲਓ ਜੀ, ਹੁਣ ਅਸੀਂ ਜਾਂਦੇ ਹਾਂ ਘਰੇ ਬਾਈ, ਫੋਨ ਮਿਲ ਗਿਆ ਆਪਣਾ। ਤਾਂ ਹੀ 4-5 ਦਿਨ ਹੋ ਗਏ ਵੀਡੀਓ ਨਹੀਂ ਪੈਂਦੀ ਤੀ ਬਾਈ, ਚੈਨਲ 'ਚ ਫਾਲਟ ਪਾ ਤਾ ਤੀ ਇਹਨੇ ਲੰਡਰ ਨੇ। ਆਪਣੇ ਪੈਸੇ ਲੱਗ ਗਏ ਖਾਸੇ, 15,000 ਰੁਪਈਆ ਲੱਗ ਗਿਆ ਜੀ। ਤੇ ਦੇਖਦੇ ਹਾਂ ਹੁਣ ਘਰੇ ਜਾ ਕੇ ਪਾਉਂਦੇ ਆ ਬਾਈ ਵੀਡੀਓ। ਜੀ ਬਾਈ, ਆ ਗਏ ਚੋਬਰ ਆਪਣੇ।
ਆਹ ਕਬੂਤਰੀ ਬਾਈ ਨੂੰ ਗਿਫਟ ਦਿੱਤੀ ਹੈ ਜੀ।
ਆਹ ਕਬੂਤਰੀ ਆੜੀ ਨੂੰ ਗਿਫਟ ਕਰਤੀ ਬੱਚੇ ਕਢਾਉਣ ਨੂੰ।
ਦਿਖਾਈ ਓਏ, ਊਂ ਵੀ ਦਿਖਾ ਦੇ।
ਵਿੰਗੀ ਡੇਲੀ ਹੈ ਇਹਦੀ ਵੀਰੇ। ਆਹ ਦੇਖ, ਅੱਖ ਇੱਕ ਆ ਨਾ ਟੇਢੀ ਜਿਹੀ ਆ ਤੇ ਇੱਕ ਆਹ ਦੂਈ ਸਹੀ ਆ।
ਪੈਰ ਵੀ ਦਿਖਾ ਦੇ ਵੀਰੇ, ਪੈਰ
ਦਿਖਾ ਦੇ ਭਰਾ। ਲਾ ਲਈ ਇਹਦਾ ਜੋੜਾ ਹੁਣ। ਇਹਦੇ ਕੋਲ ਮੁੰਡੇ ਕੋਲ ਯਾਰ ਤਿੰਨ ਕਬੂਤਰ ਸੀਗੇ, ਹੁਣ ਇੱਕ ਕਬੂਤਰੀ ਲਿਆਇਆ ਤੇ ਇੱਕ ਇਹਨੂੰ ਇਹ ਦੇਤੀ।
ਇਹਦੇ ਕੋਲ ਦੋ।
ਇਹਦੇ ਬੱਚੇ ਅਸੀਂ ਹੁਣ ਕਢਾਏ ਨੇ, ਐੜੀ ਦੇਖ ਕੇ ਲਾਈਆਂ। ਹਾਂ, ਠੀਕ ਆ। ਲੈ ਵੀ। ਠੀਕ ਆ, ਵਧੀਆ ਤੈਨੂੰ। ਲਓ ਜੀ, ਇੱਕ ਭਰਾ ਬੰਨ੍ਹਣ ਲੱਗਿਆ, ਇੱਕ ਉਹ ਨਵਾਂ ਬੱਚਾ ਬੰਨ੍ਹਤਾ ਤੇ ਇੱਕ ਸ਼ਾਹ ਅੱਖੀ ਬੰਨ੍ਹਤੀ ਆਪਾਂ। ਇਹ ਕੱਢਦੇ ਆ ਹੁਣ। ਆਹ ਤਾਂ ਉੜਦੇ ਹੀ ਨਹੀਂ ਯਾਰ ਬੱਚੇ, ਖਾਵਨੇ ਇਹਨਾਂ ਨੂੰ ਸਾਲਿਆਂ ਨੂੰ ਕੀ ਬਿਮਾਰੀ ਆ। ਗੇੜਾ ਵੀ ਨਹੀਂ ਕੱਢਦੇ। ਉਹ ਤਾਂ ਹਲੇ ਪਰਲਾ ਤਾਂ ਅੱਜ ਗੇੜਾ ਕੱਢਿਆ, ਇਹਨੇ ਤਾਂ ਜਮਾਂ ਹੀ ਨਹੀਂ ਕੱਢਿਆ। ਲਿਆ ਬਾਈ ਇਹਨੂੰ ਬੰਨ੍ਹਦਾ। ਇੱਕ ਆਹ ਸ਼ਾਹ ਅੱਖੀ ਬੰਨ੍ਹੀ ਆ ਵੀਰੇ ਉੱਪਰ ਹੁਣ ਆਪਾਂ, ਦੇਖ ਲਓ। ਇੱਕ ਆਹ ਨਵਾਂ ਬੱਚਾ ਚਾੜ੍ਹਿਆ। ਆਹ ਫਿਰਦੀ ਆ ਜੀ ਕਬੂਤਰੀ ਆਪਣੀ ਹਰੀ ਪੂੰਛ ਵਾਲੀ। ਲੈ ਇਹਨੂੰ ਲਾ ਲਈਏ ਬਾਈ, ਸਿੱਧੀ ਬਹਿ ਜਾਂਦੀ ਆ ਇਹ। ਕੱਲ੍ਹ ਸਿੱਧੀ ਆ ਗਈ ਤੀ ਇਹ। ਲਿਆਓ ਭਰਾ, ਆਪਾਂ ਇਹਨਾਂ ਨੂੰ ਬਦਾਮ ਪਾਈਏ ਜਿਹੜੇ ਹੁਣ ਕੱਲ੍ਹ ਨੂੰ ਉਡਾਉਣੇ ਨੇ। ਆਹ ਇਹ ਚੋਂ ਉਡਾਉਣੇ ਨੇ ਵੀਰੇ ਤਿੰਨ ਥੱਲੜਲਿਆਂ ਚੋਂ। ਆ ਇਹਨੂੰ ਬਦਾਮ ਪਾ ਕੇ ਖੁੱਡੇ 'ਚ ਛੱਡ ਦੇਣਾ, ਥੋੜ੍ਹੇ ਜਿਹੇ ਭਰ ਜਾਣ ਇਹ। ਇੱਕ ਇਹ ਤੇ ਇੱਕ ਆਹ, ਇਹਨਾਂ ਚੋਂ ਚਿੱਟੀਆਂ ਦੀ ਛੱਡ ਦੇਣੀ ਆ ਖੁੱਡੇ 'ਚ। ਤੇ ਉਹ ਮੁੰਡਾ ਜਿਹੜਾ ਕਬੂਤਰੀ ਲੱਗਿਆ ਆਪਾਂ ਤੋਂ ਹੁਣ ਉਹਨੂੰ ਦਿੱਤੀ ਆ, ਉਹ ਘਰ ਆ ਉਹਦਾ। ਇਹ ਆਹ ਦੇ ਵੀਰੇ, ਆਹ ਉਰੇ ਖੁੱਡੇ ਪਾਏ ਨੇ ਮੂਹਰੇ, ਇਹਦੇ ਨਾਲ ਚਵਾਰੇ ਦੇ ਜਾਲ ਜਿਹਾ ਪਿਆ, ਉੱਥੇ ਛੱਡਣਗੇ। ਹੈ ਵਧੀਆ, ਜਵਾਕ ਨੂੰ ਸ਼ੌਂਕ ਬਹੁਤ ਆ। ਇਹਦੇ ਡੈਡੀ ਦੇ ਰੱਖੇ ਹੁੰਦੇ ਸੀ ਪਹਿਲਾਂ, ਉਹ ਡਬਈ 'ਚ ਵੀ, ਹੁਣ ਵੀ ਰੱਖੇ ਹੋਏ ਨੇ ਉਹਦੇ ਡਬਈ 'ਚ ਵੀ। ਲਿਆ ਬਾਈ ਆਪਾਂ ਪਾਈਏ ਬਦਾਮ ਇਹਨੂੰ। ਬਦਾਮ ਵੀਰੇ ਆਪਾਂ ਨਾ ਗਰਵੰਦੀ ਗਿਰੀ ਲਿਆਏ ਸੀਗੇ। ਇਹ 'ਚ ਥੋੜ੍ਹਾ ਜਿਹਾ ਤੇਲ ਵੱਧ ਹੁੰਦਾ, ਪਰ ਇਹ ਛੋਟੀਆਂ ਹੁੰਦੀਆਂ ਨੇ ਦੂਏ ਨਾਲੋਂ, ਬੜੇ ਘੱਟ ਨੇ ਉਹਦੇ, ਛੋਟੇ ਨੇ ਇਹ 'ਚ। ਤੇਲ ਇਹਨਾਂ 'ਚ ਵੱਧ ਹੁੰਦਾ। ਇਹ ਗਰਵੰਦੀ ਆ ਗਿਰੀ। ਭਰਾ ਧੋ ਲਿਆ ਕਟਰ ਸਮਾਰ ਕੇ ਤੇ ਬਲੇਡ ਕੱਢ ਕੇ ਧੋ ਲੈਂਦੇ ਵੀਰੇ। ਇਹਦੇ ਨਾਲ ਐ ਨਾ ਕੱਟੇ ਬਦਾਮ, ਜਿਹੜੇ ਭਰਾ ਕੱਟਦੇ ਹੋ ਤੁਸੀਂ, ਜਿਹਦੇ ਕੋਲ ਹੈਗਾ, ਇਹਨੂੰ ਸਿੱਧਾ ਇੱਕਣ ਐ ਦੱਬ ਦੱਬ ਕੇ ਕੱਢ ਦਵੇ, ਉਹ 'ਚ ਫਸਦਾ ਬਾਹਲਾ ਵੀਰੇ ਇਹ 'ਚ, ਉਤਲੇ 'ਚ। ਆਹ ਦੇ ਪੂਰੇ ਵਧੀਆ ਬਦਾਮ ਥੱਲੇ ਨਿਕਲਣਗੇ। ਮੈਂ ਤੁਹਾਨੂੰ ਕੱਟ ਕੇ ਦਿਖਾਉਣਾ ਬਾਅਦ 'ਚ ਕੱਢ ਕੇ। ਆਹ ਦੇ ਲਓ ਵੀਰੇ, ਕੱਟੇ ਗਏ ਹੁਣ ਜਾਂ ਸਾਰੇ ਕੱਟੇ ਗਏ। ਫਿਰ ਇਹਨੂੰ ਐ ਇੱਕ ਵਾਰ ਆਪਾਂ ਦੱਬ ਦੇਣਾ, ਉਹ ਨਿਕਲ ਜਾਂਦੇ ਨੇ ਥੱਲੇ। ਲੈ ਮੈਂ ਕੱਢ ਕੇ ਦਿਖਾਉਣਾ। ਲੈ ਭਰਾ ਕਰੋ ਚੈੱਕ, ਲੈ ਲਓ, ਜਮਾਂ ਹੀ ਇੱਕ ਸਾਰ ਕੱਟੇ ਹੋਏ ਨੇ, ਕੋਈ ਮਾੜਾ ਮੋਟਾ ਵੀ ਫਰਕ ਨਹੀਂਗਾ। ਲੈ ਬਾਈ ਰੱਖ ਦਈਏ। ਲੈ ਆ ਪੁੱਤ, ਚੱਕੋ ਫਿਰ, ਛਕੋ, ਖਾ ਲਓ ਖਾ ਲਓ। ਲਓ ਜੀ, ਖਾ ਲਓ ਬਾਈ, ਖਾ ਲਾ ਖਾ ਲਾ ਖਾ ਲਾ। ਲੈ ਬਾਈ ਇੱਧਰ ਹੋ ਜੀ, ਹਲੇ ਡਰਦੇ ਨੇ, ਨਵੇਂ ਨੇ ਨਾ। ਤੇ ਆ ਭਰਾ ਕਣਕ ਆਪਾਂ ਭਿਉਂਤੀ ਤੀ ਸਵੇਰੇ, ਹੁਣ ਸੁਕਾ ਕੇ ਛਾਵੇਂ ਤੇ ਪਾ ਦਾਂਗੇ ਇਹਨਾਂ ਨੂੰ। ਲਓ ਭਰਾ, ਅੱਜ ਆਪਾਂ ਦੇਣ ਲੱਗੇ ਹਾਂ ਲੱਸੀ, ਜਿਹੜੇ ਕਬੂਤਰ ਆਪਣੇ ਬੰਦ ਨੇ।
ਡੈਡੀ ਜੀ, ਕੱਢੀ।
ਥੋੜ੍ਹਾ ਜਿਹਾ ਵਿੱਚ ਪਾਇਆ ਤੇਲ ਸਰ੍ਹੋਂ ਦਾ ਭਰਾ, ਇਹਨੂੰ ਮਿਕਸ ਕਰਨਾ ਪੈਣਾ ਸਮਾਰ ਕੇ।
ਡੈਡੀ ਜੀ, ਬਾਈ ਜੀ, ਆਓ ਬਾਈ ਜੀ। ਮਿਸ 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 ਮਿਸ
ਸਰ੍ਹੋਂ ਦਾ ਤੇਲ ਵੀਰੇ ਹੋ ਸਕੇ ਤਾਂ ਘਰ ਦਾ ਲਵੇ। ਆਦੇ ਆਪਾਂ ਤਾਂ ਘਰ ਦਾ ਸਾਡੇ ਕਢਾਇਆ ਹੋਇਆ ਸੀਗਾ, ਉਹੀ ਲਿਆ। ਹੁਣ ਇਹਨੂੰ ਫੈਂਟ ਤਾ ਮੈਂ ਸਮਾਰ ਕੇ, ਥੋੜ੍ਹਾ ਜਿਹਾ ਪਾਣੀ ਹੋਰ ਪਊਗਾ ਇਹ 'ਚ,
ਡੈਡੀ ਦਿਖਾਇਆ ਮਾੜਾ ਜਿਹਾ।
ਬਾਅਦ 'ਚ ਦਿਖਾਉਂਦੇ ਆ ਦੇਣ ਲੱਗੇ ਤੁਹਾਨੂੰ। ਦੇਖ ਲਓ ਇੰਨਾ ਇਹ ਰਲ ਗਈ, ਮਾੜੇ ਮਾੜੇ ਰਹਿ ਗਏ, ਇਹ ਵੀ ਰਲਾ ਦਈਏ। ਹਿਲਾਉਣੀ ਪੈਂਦੀ ਹੈ ਬਾਈ ਖਾਸੀ, ਤਾਂ ਤੇਲ ਜਿਹਾ ਰਲਦਾ ਵਿੱਚ। ਲਓ ਵੀਰੇ ਇਹਨਾਂ ਨੂੰ ਦਿੰਨੇ ਆ ਤੇ ਇਹਨੂੰ ਹਿਲਾ ਕੇ ਸਿਰਿੰਜ ਭਰ ਲਵੇ ਐਨ ਜਮਾਂ ਹੀ ਪਾਣੀ ਕਰਕੇ। ਆ ਸ਼ਾਖ ਆਪਣਾ ਇਹ ਝਾੜੇ 'ਚ ਆ ਬਈ ਹੁਣ। ਊਂ ਵੀ ਇਹ ਪੋਟਾ ਰੋਕ ਗਿਆ ਸੀਗਾ, ਸੁੱਕ ਗਿਆ ਤੀ, ਹੁਣ ਤਾਂ ਕੋਈ ਠੀਕ ਆ, ਪਰ ਥੱਲਿਓਂ ਬਈ ਕਾਲੇ ਹੋਏ ਪਏ ਨੇ ਜਾਨਵਰ ਇਹ, ਪਤਾ ਨਹੀਂ ਕਾਹਤੇ। ਬਾਕੀ ਦੇਖਦੇ ਹਾਂ ਐਤਕੀ ਜੇ ਸੈੱਟ ਆਉਣਗੇ ਤਾਂ ਇਹ ਛੱਡ ਆਉਣਗੇ। ਆਹ ਲਾਲ ਨੇ ਜਿਹੜੇ ਦੋ ਤਿੰਨ ਨੇ, ਇਹ ਆਪਾਂ ਉਹੀ ਕੱਢੇ ਨੇ।
ਵੀਰੇ ਆ ਡੋਲੀ ਵਾਲਿਆਂ ਸਾਰਿਆਂ ਨੂੰ ਇਹਨਾਂ ਨੂੰ ਦੇਤੀ ਤੇ ਆ ਉੱਧਰੋਂ ਕੱਢੇ ਨੇ ਖੁੱਡੇ 'ਚੋਂ।
ਇੱਕ ਆ ਦਿਖਾਈ ਮਾੜਾ ਜਿਹਾ।
ਖਾ ਦੇ।
ਹੁਣ ਦਿਖਾਈ ਮਾੜਾ ਜਿਹਾ।
ਲਿਆ ਰੇ।
ਸ਼ੌਂਕ ਕਰਾਈ।
ਇਹ ਥੱਲਿਓਂ ਪੱਟਿਆ ਹੋਇਆ ਵੀਰੇ, ਨਿਕਲ ਨਾ ਜਾਵੇ, ਸ਼ੌਂਕ ਹੋ ਜੂ।
ਚੰਗੇ ਵਾਲਾ।
ਹਾਂ, ਥੱਲਿਓਂ ਪੱਟਿਆ ਹੋਇਆ ਭਰਾ।
ਲੈ ਦਵਾਈ ਦੇ ਦੇ ਦੀ ਲੱਸੀ।
ਲਓ ਜੀ, ਹੁਣ ਬੈਠੀ ਆ ਆਪਣੀ ਹਰੀ ਪੂੰਛ ਵਾਲੀ ਜਾਲ ਤੇ ਬਾਈ, ਸਿੱਧੀ ਨਹੀਂ ਆਉਂਦੀ ਕਬੂਤਰੀ। ਆ ਆਪਣਾ ਪਿੰਡ ਆ, ਇੱਕ ਉਹ ਮੁੰਡੇ ਦੇ ਉੱਧਰ ਰੱਖੇ ਹੋਏ ਨੇ ਉੱਥੇ। ਆ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਈਏ ਸਾਰਾ। ਆਹ ਪਿੰਡ ਆ ਜੀ, ਉਹ ਪਰੇ ਦੋਰਾਹਾ ਆ ਜਾਂਦਾ ਵੀਰੇ। ਆਹ ਪਰੇ ਜਿਹੜੇ ਘਰ ਦੀਂਹਦੇ ਨੇ, ਆਹ ਘਰਾਂ ਤੋਂ ਮਗਰ ਇਹ ਸਾਰੇ ਉਹ ਟਾਵਰ ਦੋਰਾਹੇ ਦਾ। ਤੇ ਇੱਧਰ ਬੇਗੋਵਾਲ ਪਿੰਡ ਆ, ਆਹ ਨਾਲ ਹੀ ਮਲੀਪੁਰਾ ਪਰੇ। ਲਿਆ ਵੀਰੇ ਲਾਹੀਏ ਜਾ ਕੇ ਉਹਨੂੰ। ਅਰਸ਼ ਬੈਠਾ ਆ ਉਹਦੇ ਥੱਲੇ।
ਹਾਂਜੀ ਬਾਈ ਜੀ।
ਆਉਣਾ ਜੀ। ਲਓ ਜੀ ਬਾਈ, ਪਾਤੇ ਦਾਣੇ ਇਹਨਾਂ ਨੂੰ। ਖੁੱਡਾ ਹੁਣ ਆਪਾਂ ਕੱਲ੍ਹ ਨੂੰ ਫੇਰ ਸਾਫ਼ ਕਰਾਂਗੇ। ਤੇ ਆ ਜਿਹੜੇ ਨਵੇਂ ਉੱਧਰੋਂ ਆਏ ਨੇ, ਇਹ ਘੱਟ ਖਾਂਦੇ ਨੇ ਹਲੇ, ਕੋਈ ਨਹੀਂ ਖਾਣਗੇ ਵੀ। ਆਹ ਤਾਂ ਚੁਗਦੇ ਨੇ ਬਚੇ ਤਾਂ ਸਾਰੇ। ਲਓ ਜੀ, ਲਓ ਜੀ, ਆ ਜਾਓ, ਆ ਜਾਓ ਪੁੱਤ, ਖਾ ਲਓ ਤੁਸੀਂ ਵੀ, ਆ ਜਾਓ। ਲੈ ਵੀਰੇ, ਪਾ ਦਈਏ ਉੱਧਰ ਵੀ ਦਾਣੇ, ਦੂਏ ਪਾਸੇ ਵੀ। ਲਓ ਜੀ ਭਰਾ, ਤੁਹਾਨੂੰ ਡੱਬਾ ਦਿਖਾਈਏ ਸ਼ਾਹ ਅੱਖਾਂ ਕਾਕੇ ਕਿਲੇ ਵਾਲਿਆਂ ਚੋਂ।
ਆ ਗਿਆ।
ਆ ਲਓ ਜੀ,
ਦੀਦੀ ਬਾਬਾ ਐਂ ਤਾਂ ਨਾਲ ਹੋ ਤੂੰ ਅੱਗੇ ਨੂੰ ਪਤਾ ਨਹੀਂ ਤੇ ਵਿੱਕੀ ਜਾਂਦਾ
ਲਓ ਜੀ, ਦੇਖ ਲਓ।
ਹੈ।
ਲਓ ਜੀ, ਆਹ ਬਚਾ ਬਾਈ ਉਹ ਤੇ ਇਹਦੇ ਪੈਰ ਆ। ਲੈ ਇਹਨੂੰ ਪਾਣੀ ਪਿਲਾ ਦਈਏ ਬਈ, ਚਿੱਟੀਆਂ ਅੱਖਾਂ ਕਰੂ ਇਹ। ਇਹ ਨਾਲ ਕਬੂਤਰੀ ਆਪਣੀ ਚਿੱਟੀਆਂ ਵਾਲੀ ਲਾਈ ਹੋਈ ਤੀ ਤਾਂ। ਲੈ ਬਈ ਦੇ ਦਈਏ ਇਹਨੂੰ ਪਾਣੀ। ਲਓ ਜੀ, ਆ ਬਚੇ ਨੂੰ ਵੀ ਖੋਲ੍ਹ ਲਈਏ ਵੀਰੇ। ਆ ਸ਼ਾਹ ਅੱਖੇ ਦਾ ਬਚਾ ਇਹ। ਇਹ ਜਿਹੜਾ ਆਪਣੇ ਕੋਲ ਆਇਆ ਹੈ ਦੀਪੂ ਵਾਲਾ, ਰੇਸ਼ਮ ਬਾਈ ਵਾਲਾ, ਉਹਦਾ ਬੱਚਾ ਦੀਪੂ ਤੋਂ ਲਿਆਏ ਤੀ। ਇੱਕ ਇਹ ਬੱਚਾ ਉਹਦਾ, ਇੱਕ ਆ ਚਿੱਟਾ। ਆਹ ਤਾਂ ਦੋ ਖਾਂਦੇ, ਇਹਨਾਂ ਨੂੰ ਕੀ ਸੌਂਗਿਆ ਹੋਇਆ, ਗੇੜਾ ਵੀ ਨਹੀਂ ਕੱਢਦੇ, ਪਰ ਇਹ ਜਾਲ 'ਚ ਨੇ ਬਾਈ। ਆਹ ਹੁਣ ਛੱਡੇ ਆ ਅੱਜ ਖੁੱਡੇ 'ਚ, ਫਿਰ ਜਾਲ 'ਚ ਪਾ ਤੇ ਦੀ। ਇਹਦਾ ਫਰਕ ਤਾਂ ਪੈਂਦਾ ਇਹ ਚੀਜ਼ ਦਾ, ਬਾਕੀ ਕੋਈ ਨਹੀਂ, ਦੇਖਦੇ ਆ ਹੁਣ। ਲੈ ਇਹ ਚਾਰੇ ਹੱਥ, ਤਿੰਨੇ ਚਾਰੇ ਹੱਥ ਨਾਲ ਖਾਂਦੇ ਤੀ। ਲੈ ਲਿਆ ਬਾਈ ਛੱਡ ਦੇਵਾਂ ਇਹਨਾਂ ਨੂੰ ਵਿੱਚ ਮੈਂ। ਇਹਨਾਂ ਨੂੰ ਲਾਹ ਤਾ ਹੁਣ ਆਪਾਂ, ਇਹਨੂੰ ਵੀ ਬੰਨ੍ਹਿਆ ਤੇ ਇਹ ਵੀ 5-4 ਦਿਨ ਛਡਾਉਣੇ। ਪਰ ਇਹ ਯਾਰ ਦੂਏ ਖੰਭ ਤਾਂ ਆਪਾਂ ਪੱਟ ਕੇ ਸਰ ਕਰਤੇ ਬਾਈ, ਆਹ ਦੇ ਥੱਲਿਓਂ ਵੀ ਕਰਤੇ, ਮੈਂ ਤੁਹਾਨੂੰ ਦਿਖਾਉਣਾ। ਆਹ ਵੀ ਥੱਲੇਲੇ ਵੀ ਪੱਟਤੇ, ਪਰ ਇਹਨਾਂ ਦੇ ਆਹ ਜਿਹੜੇ ਉਤਲੇ ਖੰਭ ਨੇ, ਆਹ ਦੇ ਬਾਹਲੇ ਬਰੀਕ ਨੇ, ਮਾੜਾ ਜਿਹਾ ਹੱਥ ਲਾ ਜਦੇ ਮਾਸ ਨੰਗਾ ਹੁੰਦਾ। ਚੱਲ ਦੇਖਦੇ ਹਾਂ ਕਿਵੇਂ ਉੱਡਣਗੇ ਯਾਰ। ਬਾਹਲਾ ਹੀ ਕੌੜਾ ਜੀ, ਅੱਖ ਲਾਲੀ ਅੱਖ 'ਚ ਹੈ, ਕਾਲੀਆਂ ਦੀ ਅੱਖਾਂ ਲਾਲ ਨੇ ਪਰ। ਆਹ ਦੇ, ਇਹ ਆਹ ਦੇ। ਲੈ ਰਿੰਗ ਜਿਵੇਂ ਵਿੱਚ ਲਾਲ ਜਿਹਾ ਬਣਦਾ। ਲਿਆ ਬਾਈ ਇਹਨੂੰ ਛੱਡ ਦਈਏ, ਬਾਹਲਾ ਹੀ ਕੌੜਾ, ਨਿਕਲੇ ਨਾ ਜਾਵੇ ਹੱਥ 'ਚੋਂ। ਭਰਾ ਤੇ ਉੱਡ ਕੇ ਆ ਕੇ ਬਹਿ ਗਿਆ ਆਦੇ, ਤੇ ਆ ਬੈਠਾ। ਉੱਡ ਅੱਜ ਸੋਹਣਾ ਗਿਆ, ਦੇਖਦਾ ਇਹਨੂੰ ਲਾਹ ਕੇ ਜੇ ਆ ਗਿਆ, ਜਾਲ ਤੋਂ ਡਰੀ ਜਾਂਦਾ ਯਾਰ। ਇੱਕ ਇਹ ਬੈਠਾ, ਇੱਕ ਮਗਰ ਟੈਂਕੀ ਤੇ ਬਹਿ ਗਈ ਕਬੂਤਰੀ ਪੇਟੀ ਵਾਲੀ, ਲਾਲ ਪੇਟੀ ਵਾਲੀ। ਦੂਆ ਹਰੀ ਫੱਟੀ ਵਾਲਾ ਨਹੀਂ ਪਤਾ ਯਾਰ ਕਿੱਧਰ ਗਿਆ। ਤੇ ਚੱਲ ਕੋਈ ਨਹੀਂ, ਦੇਖਦੇ ਆ। ਤੇ ਦੂਈ ਨੂੰ ਬਦਾਮ ਪਾਉਂਦੇ ਆ ਯਾਰ। ਲੈ ਬਾਈ ਲਾਹ ਦੇਵਾਂ ਇਹਨੂੰ ਮੈਂ। ਲਾ ਲਿਆ ਸੀਗਾ ਆਪਾਂ ਉਰੋਂ ਲਾ ਕੇ, ਜਾਲ ਨਾਲ ਲਾ ਕੇ ਹੀ ਲਾਇਆ, ਪਰ ਆਹ ਕਣਕ ਭਿਉਂਤੀ ਸੀਗੀ, ਸੁਕਾ ਲਈਏ ਮਾੜੀ ਜਿਹੀ, ਸੁੱਕ ਗਈ। ਤੇ ਬਦਾਮ ਕੱਟੇ ਪਏ ਨੇ, ਕੱਟਣੇ ਨੇ, ਛਿੱਲ ਲਏ ਸੀਗੇ ਇਹਨਾਂ ਦੋਹਾਂ ਨੂੰ। ਇੱਕ ਤਾਂ ਆਪਾਂ ਉਡਾਈ ਨਹੀਂ ਗੀ ਵੀਰੇ ਅੱਜ, ਉਹਨੂੰ ਕੱਲ੍ਹ ਨੂੰ ਉਡਾਵਾਂਗੇ, ਉਹ ਹਰੀ ਟੋਰੀ ਵਾਲੀ ਨੂੰ। ਇੱਕ ਹੀ ਆ ਗਿਆ, ਦੋ ਆਪਣੇ ਹਲੇ ਬਾਹਰ ਹੀ ਬੈਠੇ ਨੇ, ਆ ਜਾਣਗੇ। ਇੱਕ ਤਾਂ ਟੈਂਕੀ ਤੇ ਬੈਠਾ, ਇੱਕ ਦਾ ਨਹੀਂ ਪਤਾ ਕਿੱਧਰ ਗਿਆ। ਤੇ ਲਿਆ ਵੀਰੇ ਇਹਨਾਂ ਨੂੰ ਪਾ ਦਈਏ ਬਦਾਮ। ਇਹ ਵੀ ਆ ਕੇ ਬਹਿ ਗਈ ਡੋਲੀ ਤੇ, ਤੇ ਇਹਨੂੰ ਲਾਹ ਦਈਏ ਯਾਰ। ਆ ਲਿਆਵਾਂ ਜਾਲ ਲਾਹ ਕੇ ਕੋਲ ਕਰਦਾ ਤੇ ਫੇਰ ਲਾਉਂਦੇ ਆ ਵੀਰੇ। ਪਰ ਸਿੱਧੇ ਨਹੀਂ ਆਉਂਦੇ ਜਾਨਵਰ, ਇਹੀ ਜਾਂ ਪੰਜ ਸੱਤ ਕਬੂਤਰ ਨੇ। ਚਲ ਕੋਈ ਨਹੀਂ, ਮਾਲਕ ਸੁੱਖ ਰੱਖੇ ਇਹਨਾਂ ਨੂੰ, ਕਰ ਲਾਂਗੇ ਸਿੱਧੇ ਤਾਂ। ਲਿਆ ਵੀਰੇ ਮੈਂ ਲਾਵਾਂ। ਲੈ ਵੀਰੇ ਛਿੱਲ ਤੇ ਬਦਾਮ ਕੱਟ ਤੇ ਜੀ, ਪਾ ਦਈਏ, ਰੱਖ ਦਈਏ ਇਹਨਾਂ ਨੂੰ ਭਰਾ। ਲਓ ਜੀ ਰੱਖ ਤੇ, ਕੱਲ੍ਹ ਨੂੰ ਇਹਨੂੰ ਡੋਲੀ ਨੂੰ ਵੀ ਬਾਈ ਕਰਦੇ ਆ ਸਾਫ਼ ਸਮਾਰ ਕੇ, ਕੱਢ ਕੇ ਸਾਰੇ ਧੋ ਕੇ ਰੱਖਦੇ ਆ ਇਹਨੂੰ। ਖਾ ਲਓ ਪੁੱਤ ਓਏ।